ਕੀ ਲੱਗਦਾ ਨਹੀਂ ਬਾਬਿਆਂ ਦੇ ਦਰਸ਼ਨ ਮਹਿੰਗੇ ਪੈ ਗਏ ਨੇ? ਤੁਹਾਡੀ ਇੱਕ ਘੜੀ ਵੀ ਚਲ ਗਈ ਆ, ਸੋਨੇ ਦੀ ਮੁੰਦਰੀ ਵੀ ਚਲ ਗਈ ਆ।
ਨਹੀਂ, ਦਰਸ਼ਨ ਤੇ ਆਪੇ ਮਹਿੰਗੇ ਹੋ ਗਏ ਜੀ ਇਹਨਾਂ ਦੇ। ਮੈਨੂੰ ਸੁੱਧ ਬੁੱਧ ਹੀ ਕੋਈ ਨਹੀਂ ਰਹੀ ਤੇ ਮੈਂ ਦੱਸਾਂ ਕਿ ਤੁਹਾਨੂੰ ਭਾਵੇਂ ਹੋਰ ਵੀ ਕੋਈ ਲੈ ਜਾਂਦੇ, ਕਿਉਂਕਿ ਦੁਕਾਨ ਤੇ ਮੈਂ ਖੋਲ੍ਹੀ ਨਹੀਂ ਸੀ ਹਾਲੀ। ਦੁਕਾਨ ਖੁੱਲ੍ਹੀ ਹੁੰਦੀ ਫਿਰ ਭਾਵੇਂ ਕੋਈ ਨਾ ਕੋਈ ਹੋਰ ਵੀ ਕਰ ਜਾਂਦੇ ਵਾਰਦਾਤ।
ਅਸੀਂ ਦੇਖਿਆ ਵੀ ਦੁਕਾਨ ਦੇ ਜਿਹੜੇ ਲਾਗੇ ਦੁਕਾਨਦਾਰ, ਉਹ ਵੀ ਤੁਹਾਡੇ ਨੇੜੇ ਸੀ, ਕਹਿੰਦੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਤੁਹਾਡੇ ਮੂੰਹੋਂ ਕੁਝ ਬੋਲਿਆ ਨਹੀਂ ਗਿਆ। ਫਾਂਡਾ ਕਰਨ ਵਾਸਤੇ ਆਏ ਸੀ, ਕਹਿੰਦੇ ਫਾਂਡਾ ਕੀਤਾ, ਕੀ ਲੱਗਦਾ ਵਾਕਈ ਫਾਂਡਾ ਹੋ ਗਿਆ?
ਨਹੀਂ, ਮੈਂ ਫਾਂਡਾ ਤੇ ਆਪੇ ਹੋ ਗਿਆ, ਜਿੰਨਾ ਕੰਮ ਕਰ ਗਏ ਨੇ ਤੇ ਫਾਂਡਾ ਤੇ ਇਹੋ ਹੀ ਹੋ ਗਿਆ, ਹੋਰ ਮੈਨੂੰ ਨਹੀਂ, ਮੈਂ ਫਾਂਡਾ ਫੂੰਡਾ ਕੋਈ ਨਹੀਂ ਕਰਾਉਣਾ ਸੀ।
ਪਰ ਇਹ ਜਿਹੜਾ ਲੁੱਟਣ ਦਾ ਨਵਾਂ ਢੰਗ ਨਾਲ ਲੱਭ ਲਿਆ, ਕਿਉਂਕਿ ਪਹਿਲਾਂ ਇਸੇ ਬਾਜ਼ਾਰ 'ਚ ਥੋੜ੍ਹਾ ਸਮਾਂ ਪਹਿਲਾਂ ਏਟੀਐਮ ਲੁੱਟਿਆ ਜਾਂਦਾ ਰਾਤ ਦੇ ਵੇਲੇ, ਇਸੇ ਬਾਜ਼ਾਰ 'ਚ ਥੋੜ੍ਹਾ ਅੱਗੇ ਚਲੇ ਜਾਈਏ ਦਿਨੇ ਦਿਹਾੜੇ ਇੱਕ ਦੁਕਾਨਦਾਰ ਨੂੰ ਗੋਲੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ ਲੁੱਟ ਦੇ ਚੱਕਰ 'ਚ। ਉਹਦੇ ਗੱਲੇ 'ਚੋਂ ਪੈਸੇ ਕੱਢੇ ਜਾਂਦੇ, ਜਦੋਂ ਵਿਰੋਧ ਕਰਦਾ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਆ ਇੱਕ ਬਜ਼ੁਰਗ ਨੂੰ। ਬੜੀ ਦੁਖਾਂਤ ਦੀ ਗੱਲ ਆ ਵੀ ਹੁਣ ਜਿਹੜੇ ਟਾਰਗੇਟ ਸਾਡੇ ਬਜ਼ੁਰਗ ਹੋ ਗਏ, ਸਾਰਿਆਂ ਨੂੰ ਬੇਨਤੀ ਹੈ ਵੀ ਉਹਨਾਂ ਦੀ ਪਛਾਣ ਕਰੋ ਤਾਂ ਜੋ ਇਹੋ ਜਿਹੀ ਵਾਰਦਾਤ ਹੋਰ ਸਾਡੇ ਕਿਸੇ ਬਜ਼ੁਰਗ ਮਾਂ ਭੈਣ ਜਾਂ ਸਾਡੇ ਬਾਪ ਨਾਲ ਨਾ ਹੋ ਜਾਵੇ, ਤਾਂ ਜੋ ਅਸੀਂ ਇਸ ਸਿਸਟਮ ਨੂੰ ਠੀਕ ਕਰ ਸਕੀਏ। ਠੀਕ ਕਰਕੇ ਜਿਹੜੇ ਸਾਡੇ ਬਜ਼ੁਰਗ ਮਾਵਾਂ ਭੈਣਾਂ ਧੀਆਂ ਜਿਹੜੀਆਂ ਸੜਕ ਤੇ ਸੁਚਾਰੇ ਢੰਗ ਨੂੰ ਚੱਲ ਸਕਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਛੇਹਰਟਾ ਬਾਜ਼ਾਰ ਦੀਆਂ, ਜਿੱਥੇ ਕਿ ਸਵੇਰੇ ਦਸ ਵਜੇ ਦਾ ਸਮਾਂ, ਜਿਹੜਾ ਕਿ ਦਿਨ ਦਾ ਸਮਾਂ ਅਸੀਂ ਕਹਿ ਸਕਦੇ ਹਾਂ, ਲੋਕ ਆਪਣੀ ਦੁਕਾਨਦਾਰੀ ਖੋਲ੍ਹਦੇ ਨੇ, ਦੁਕਾਨਦਾਰੀ ਕਰਦੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਏ ਐਸ ਘਰਿੰਡਾ, ਜਿਹੜਾ ਕਿ ਕੱਪੜੇ ਦੀ ਜਿਹੜੀ ਦੁਕਾਨ ਆ, ਤੁਸੀਂ ਦੇਖ ਸਕਦੇ ਹੋ ਬਜ਼ੁਰਗ ਆਪਣੀ ਦੁਕਾਨ ਖੋਲ੍ਹਣ ਵਾਸਤੇ ਦੁਕਾਨ ਤੇ ਆਉਂਦੇ ਨੇ, ਪਰ ਉਸ ਤੋਂ ਪਹਿਲਾਂ ਦੋ ਵਿਅਕਤੀ ਆਉਂਦੇ ਨੇ, ਇੱਕ ਨੇ ਚਿੱਟੇ ਕੱਪੜੇ ਪਾਏ ਹੁੰਦੇ ਨੇ ਅਤੇ ਰਾਹ ਪੁੱਛਦਾ ਵੀ ਗੁਰਦੁਆਰਾ ਸਾਹਿਬ ਦਾ ਰਾਹ ਕਿੱਧਰ ਆ। ਜਦੋਂ ਬਾਬਾ ਜੀ ਕਹਿੰਦੇ ਵੀ ਮੈਨੂੰ ਨਹੀਂ ਪਤਾ, ਉਸ ਤੋਂ ਬਾਅਦ ਦੂਸਰਾ ਇੱਕ ਨੌਜਵਾਨ ਆ ਜਾਂਦਾ ਅਤੇ ਆ ਕੇ ਕਹਿੰਦਾ ਤੁਸੀਂ ਤੇ ਧੰਨ ਭਾਗ ਜੇ, ਤੁਸੀਂ ਤੇ ਬਾਬਿਆਂ ਦੇ ਦਰਸ਼ਨ ਕਰ ਲਏ, ਮੈਂ ਤੇ ਬਾਬੇ ਲੱਭਣ ਦਿਆ ਸੀ। ਬਾਕੀ ਪੁੱਛਾਂਗੇ ਬਜ਼ੁਰਗਾਂ ਦੇ ਨਾਲ ਸਾਰੀ ਵਾਰਦਾਤ, ਹੋਇਆ ਕੀ ਸੀ, ਕਿਹੜੇ ਬਾਬੇ ਆਏ ਸੀ, ਦਿਨ ਦਿਹਾੜੇ ਕਿਹੜਾ ਨੂੰ ਆ ਕੇ ਸ਼ੀਵਾ ਦੇ ਗਏ ਨੇ, ਸਾਰੀ ਗੱਲਬਾਤ ਕਰਾਂਗੇ ਬਜ਼ੁਰਗਾਂ ਨਾਲ। ਤੁਸੀਂ ਦੇਖ ਸਕਦੇ ਹੋ ਬਜ਼ੁਰਗ ਅੱਸੀ ਪਚਾਸੀ ਸਾਲ ਦੀ ਉਮਰ ਹੈ, ਪਰ ਜ਼ਿੰਦਗੀ 'ਚ ਪਹਿਲੀ ਵਾਰੀ ਇਸ ਤਰ੍ਹਾਂ ਦਾ ਵਾਕਿਆ ਹੋਇਆ ਤੇ ਹਿਲਾ ਕੇ ਰੱਖ ਦਿੱਤਾ। ਗੱਲਬਾਤ ਵੀ ਕਰਾਂਗੇ ਬਜ਼ੁਰਗਾਂ ਦੇ ਨਾਲ। ਹਾਂਜੀ, ਕੀ ਨਾਮ ਬਜ਼ੁਰਗ ਤੁਹਾਡਾ?
ਅਮਰ ਸਿੰਘ ਜੀ।
ਅਮਰ ਸਿੰਘ ਜੀ, ਕੀ ਸਮਾਂ ਸੀ ਸਵੇਰ ਦਾ, ਕਿਹੜੇ ਵਕਤੀ ਆਏ ਸੀ ਤੇ ਕਹਿੰਦੇ ਕੀ ਸੀ ਆ ਕੇ ਤੁਹਾਨੂੰ?
ਹਾਲੀ ਦਸ ਕੁ ਵੀ ਨਹੀਂ ਵਜੇ ਤੇ ਮੈਂ ਆਇਆ, ਸਾਈਕਲ ਤੇ ਆਇਆ ਆ ਤੇ ਇੱਕ ਜਣਾ ਮੇਰੇ ਕੋਲ ਪਹਿਲੋਂ ਆ ਗਿਆ ਆ। ਉਹ ਆਣ ਕੇ ਮੈਨੂੰ ਕਹਿਣ ਲੱਗਾ ਜੀ ਮੈਂ ਗੁਰਦੁਆਰੇ ਰਾਹ, ਮੈਂ ਕਿਹਾ ਗੁਰਦੁਆਰਾ ਇੱਧਰ ਸਿੱਧਾ ਚੱਲ ਜਾ, ਤੇ ਉਹ ਆਂਦੇ ਨਹੀਂ ਮੈਂ ਇਸ ਗੁਰਦੁਆਰੇ ਜਾਣਾ, ਮੈਂ ਹੋਰ, ਮੈਂ ਕਿਹਾ ਫਿਰ ਮੈਨੂੰ ਨਹੀਂ ਪਤਾ।
ਹੂੰ
ਉਹ ਬਾਜ਼ਾਰ ਨੂੰ ਗਿਆ ਆ। ਦੂਜਾ ਇੱਕ ਜਣਾ ਆਇਆ, ਉਹ ਮੇਰੇ ਗੋਡਿਆਂ ਨੂੰ ਹੱਥ ਲਾਉਣ ਲੱਗ ਪਿਆ ਵੀ ਆਂਦਾ ਤੁਹਾਡੇ ਬੜੇ ਧੰਨ ਭਾਗ ਬਗੇ, ਤੁਸੀਂ ਤੇ ਬਾਬੇ ਨੂੰ ਦਰਸ਼ਨ ਕਰ ਲਏ ਨੇ, ਮੈਂ ਤਾਂ ਲੱਭਣ ਡਿਆ ਆਇਆ ਉਹਨਾਂ ਨੂੰ, ਪਤਾ ਕਹਿੰਦਾ ਮੈਨੂੰ ਤਾਂ ਲੱਭਦੇ ਨਹੀਂ ਗੇ।
ਠੀਕ ਹੈ ਸਰ। ਹੂੰ ਹੂੰ
ਤੇ ਉਹਨਾਂ ਚਿਰ ਉਹ ਵੀ ਬਾਬਾ ਵੀ ਆ ਜਾਂਦਾ ਆ।
ਪਤਾ ਲੱਗਾ ਨਾ। ਉਹ ਆਣ ਕੇ ਤੇ ਮੈਨੂੰ ਆਂਦਾ, ਬਜ਼ੁਰਗੋ ਇੰਜ ਕਰੋ, ਤੁਸੀਂ ਦੋਵੇਂ ਹੱਥ ਕਰੋ, ਤੁਹਾਨੂੰ ਮੈਂ ਰੁਮਾਲ ਦੇਣਾ ਆ, ਤੁਹਾਡੀ ਲਹਿਰਾਂ ਬਾਹਰਾਂ ਹੋ ਜਾਣਗੀਆਂ। ਪਤਾ ਲੱਗਾ ਨਾ। ਤੇ ਮੈਂ ਉਹ ਵੇਖੀ ਜਾਂਦਾ ਆ ਤੇ ਰੁਮਾਲ ਮੈਨੂੰ ਫੜਾ ਤਾ, ਉੱਤੇ ਉਹਨਾਂ ਗੋਲੀ ਜਿਹੀ ਰੱਖ ਲਈ ਆ ਤੇ ਮੈਨੂੰ ਮੁੜ ਕੇ ਪਤਾ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ। ਬਸ ਮੈਂ ਤਾਂ ਵੇਖੀ ਜਾਂਦਾ ਆ।
ਤੇ ਮੈਨੂੰ ਇਸ ਬਜ਼ੁਰਗੋ, ਜਿਹੜੇ ਚਿੱਟੇ ਕੱਪੜੇ 'ਚ ਆਉਂਦੇ ਨੇ ਜਿਹੜੇ ਸ਼ਖਸ, ਵਾਕਈ ਬਾਬੇ ਸੀ ਕਿ ਲੱਗਦਾ ਨਹੀਂ ਬਾਬਿਆਂ ਦੇ ਦਰਸ਼ਨ ਮਹਿੰਗੇ ਪੈ ਗਏ ਨੇ?
ਤੇ
ਤੁਹਾਡੀ ਇੱਕ ਘੜੀ ਵੀ ਚਲ ਗਈ ਆ, ਸੋਨੇ ਦੀ ਮੁੰਦਰੀ ਵੀ ਚਲ ਗਈ ਆ।
ਨਹੀਂ, ਦਰਸ਼ਨ ਤੇ ਆਪੇ ਮਹਿੰਗੇ ਹੋ ਗਏ ਜੀ ਇਹਨਾਂ ਦੇ। ਮੈਨੂੰ ਸੁੱਧ ਬੁੱਧ ਕੋਈ ਨਹੀਂ ਰਹੀ ਤੇ ਮੈਂ ਦੱਸਾਂ ਕਿ ਤੁਹਾਨੂੰ ਭਾਵੇਂ ਹੋਰ ਵੀ ਕੋਈ ਲੈ ਜਾਂਦੇ, ਕਿਉਂਕਿ ਦੁਕਾਨ ਤੇ ਮੈਂ ਖੋਲ੍ਹੀ ਨਹੀਂ ਸੀ ਆਦੀ। ਦੁਕਾਨ ਖੁੱਲ੍ਹੀ ਹੁੰਦੀ ਫਿਰ ਭਾਵੇਂ ਕੋਈ ਨਾ ਕੋਈ ਹੋਰ ਵੀ ਕਰ ਜਾਂਦੇ ਵਾਰਦਾਤ, ਤੇ ਮੈਨੂੰ ਨਹੀਂ ਨਾ ਦੇਈ।
ਅਸੀਂ ਦੇਖਿਆ ਵੀ ਦੁਕਾਨ ਦੇ ਜਿਹੜੇ ਲਾਗੇ ਦੁਕਾਨਦਾਰ, ਉਹ ਵੀ ਤੁਹਾਡੇ ਨੇੜੇ ਸੀ, ਕਹਿੰਦੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਤੁਹਾਡੇ ਮੂੰਹੋਂ ਕੁਝ ਬੋਲਿਆ ਨਹੀਂ ਗਿਆ।
ਮੈਨੂੰ ਮੈਨੂੰ ਪਤਾ ਨਹੀਂ ਲੱਗਾ ਕੀ ਨਾਂ ਦੇ ਹੋਇਆ।
ਕੀ ਹੋਇਆ ਸੀ ਤੁਹਾਨੂੰ?
ਮੇਰੇ ਜਿਸ ਤਰ੍ਹਾਂ ਬਿਲਕੁਲ ਹੀ ਸੁੰਨ ਜਿਹਾ ਹੋ ਗਿਆ, ਮੈਂ ਜਿਹੜਾ ਬੋਲ ਹੀ ਨਾ ਦੇਈ।
ਹੂੰ
ਕਿੰਨਾ ਮੈਂ ਮੈਨੂੰ ਉਹ ਕਰਦੇ ਰਹੇ, ਮੈਨੂੰ ਕੋਈ ਪਤਾ ਨਹੀਂ ਲੱਗਦਾ ਰਿਹਾ ਕੀ ਨਿਕਲ।
ਬੋਲਣ ਦੀ ਕੋਸ਼ਿਸ਼ ਕੀਤੀ ਮੂੰਹੋਂ ਤੁਸੀਂ?
ਹਾਂ, ਕੋਈ ਆਵਾਜ਼ ਨਿਕਲੀ ਨਹੀਂ ਮੇਰੀ ਤੇ ਪਤਾ ਲੱਗਾ ਨਾ।
ਹੂੰ ਕਹਿੰਦੇ ਫਾਂਡਾ ਕਰਨ ਵਾਸਤੇ ਆਏ ਸੀ, ਕਹਿੰਦੇ ਫਾਂਡਾ ਕੀਤਾ, ਕੀ ਲੱਗਦਾ ਵਾਕਈ ਫਾਂਡਾ ਹੋ ਗਿਆ?
ਨਹੀਂ, ਮੈਂ ਫਾਂਡਾ ਤੇ ਆਪੇ ਹੋ ਗਿਆ, ਜਿੰਨਾ ਕੰਮ ਕਰ ਗਏ ਨੇ ਤੇ ਫਾਂਡਾ ਤੇ ਉਹੀ ਹੋ ਗਿਆ। ਹੋਰ ਮੈਨੂੰ ਨਹੀਂ, ਮੈਂ ਫਾਂਡਾ ਫੂੰਡਾ ਕੋਈ ਨਹੀਂ ਕਰਾਉਣਾ ਸੀ। ਪਤਾ ਕਰ ਉਹ ਫਾਂਡਾ ਆਪਣਾ ਹੀ ਕਰ ਗਏ ਆ।
ਤੇ ਮੈਨੂੰ ਇਸ ਤੋਂ ਵੀ ਤੁਹਾਨੂੰ ਜਿਹੜਾ ਰੁਮਾਲ ਦਿੱਤਾ ਵਾ, ਤੁਹਾਨੂੰ ਕੀ ਕਿਹਾ ਗਿਆ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਕਿਹਾ ਕਿ ਤੁਹਾਨੂੰ ਵੀ ਦੋਵੇਂ ਹੱਥ ਐਦਾਂ ਕਰੋ, ਦੱਸ ਦਿਓ ਮਾੜਾ ਦਰਸ਼ਕਾਂ ਨੂੰ ਕੀ ਕਿਹਾ ਗਿਆ ਸੀ ਤੁਹਾਨੂੰ?
ਮੈਨੂੰ ਉਹਨਾਂ ਇਹੋ ਆਖਿਆ ਵੀ ਦੋਵੇਂ ਹੱਥ ਅ- ਅ- ਕਰੋ ਤੇ ਤੁਹਾਨੂੰ ਮੈਂ ਅ, ਰੁਮਾਲ ਦਿੰਦਾ ਆ, ਤੁਹਾਡੀਆਂ ਲਹਿਰਾਂ ਬਹਿਰਾਂ ਹੋਣਗੀਆਂ।
ਹਾਂ, ਹੂੰ
ਬਸ ਇੰਨਾ ਕਹਿ ਕੇ ਤੇ ਮੁੜ ਕੇ ਉਹ ਗੋਲੀ ਜਿਹੀ ਇੱਕ ਰੱਖਤੀ ਆ ਤੇ ਮੈਨੂੰ ਪਤਾ ਨਹੀਂ ਲੱਗਾ ਕੀ ਇਹਨਾਂ ਦੇ ਹੋਇਆ ਕੀ ਨਹੀਂ ਹੋਇਆ, ਤੇ ਮੁੜ ਕੇ ਉਹ ਆਪਣਾ ਕੰਮ ਕਰਕੇ।
ਕੀ ਲੱਗਦਾ ਨਹੀਂ ਸੀ ਵੀ ਪਹਿਲਾਂ ਗੁਰੂ ਸਾਹਿਬ ਨੇ ਬੜੀਆਂ ਲਹਿਰਾਂ ਬਹਿਰਾਂ ਕੀਤੀਆਂ ਨੇ, ਕੀ ਲੱਗਦਾ ਵੀ ਰਾਹਗੀਰ ਜਾਂ ਜਾਂਦੇ ਆ ਬਾਬੇ ਜਿਹੜੇ ਨੇ ਉਹ ਲਹਿਰਾਂ ਬਹਿਰਾਂ ਕਰ ਸਕਦੇ ਸੀ?
ਨਹੀਂ, ਉਹ ਤਾਂ ਮੈਨੂੰ ਵੀ ਪਤਾ ਹੈ, ਪਰ ਹੁਣ ਉਹਨਾਂ ਦੇ ਮੈਂ ਤੇ ਜਿਸ ਤਰ੍ਹਾਂ ਕੀ ਕਹਿੰਦੇ ਫਸਣ ਵਾਲਾ ਹਿਸਾਬ ਹੋ ਗਿਆ, ਜਿਸ ਤਰ੍ਹਾਂ ਮੇਰੇ ਤੇ ਇਹਨਾਂ ਦੇ ਪਤਾ ਕੀ ਉਹਨਾਂ ਪਾਤਾ ਜਿਹੜਾ ਇਹਨਾਂ ਦੇ ਮੈਨੂੰ ਕੋਈ ਬੋਲਿਆ ਵੀ ਨਹੀਂ ਗਿਆ। ਮੈਂ ਵੇਂਹਦਾ ਹੀ ਰਹਿ ਗਿਆ ਉਹਨਾਂ ਨਾਲ, ਜਿਸ ਤਰ੍ਹਾਂ ਅੱਖਾਂ ਟ- ਟ- ਟੱਡੀਆਂ ਰਹਿੰਦੀਆਂ ਨਾ, ਬਸ ਉਹਦੇ ਵੱਲ ਵੇਂਹਦਾ ਰਹਿ ਗਿਆ ਤੇ ਉਹ ਆਪਣਾ ਕੰਮ ਕਰ
ਪਰ ਮੈਨੂੰ ਇਸ ਤੋਂ ਬਾਬੇ ਕਹਿੰਦੇ ਸੀ ਤੁਹਾਡੀ ਲਹਿਰਾਂ ਬਹਿਰਾਂ ਹੋ ਜਾਣਗੀਆਂ, ਮੈਨੂੰ ਲੱਗਦਾ ਤੁਹਾਡੀ ਤੇ ਲਹਿਰਾਂ ਬਹਿਰਾਂ ਹੋਈਆਂ ਨਹੀਂ, ਪਰ ਬਾਬਿਆਂ ਜ਼ਰੂਰ ਲਹਿਰਾਂ ਬਹਿਰਾਂ ਹੋ ਗਈਆਂ ਨੇ, ਮੁੰਦਰੀ ਲੈ ਗਏ ਨੇ, ਇੱਕ ਘੜੀ ਲੈ ਗਏ ਨੇ।
ਲਹਿਰਾਂ ਬਾਰਾਂ ਦਾ ਆਪੇ ਕਰਕੇ ਜੋ ਉਹਨਾਂ ਦੇ ਉਹਨਾਂ ਕਰ ਉਹਨਾਂ ਦੀ ਹੋਣੀਆਂ ਸੀ, ਮੈਂ ਥੋੜ੍ਹਾ ਹੋਣੀਆਂ ਸੀ।
ਹੂੰ
ਪਤਾ ਮੈਂ ਤੇ ਵੇਂਹਦਾ ਹੀ ਰਹਿ ਗਿਆ ਤੇ ਮੇਰੇ ਤਾਂ ਅੱਖ- ਅੱਖਾਂ ਟੱਡੀਆਂ ਰਹਿ ਗਈਆਂ ਨੇ। ਮੈਨੂੰ ਤਾਂ ਪਤਾ ਨਹੀਂ ਲੱਗਾ ਕਿਹੜੇ ਨਾਲ ਚਲੇ ਵੀ ਗਏ ਨੇ ਬਸ।
ਬਿਲਕੁਲ ਜੀ।
ਆਹ।
ਤੇ ਮੈਨੂੰ ਇਸ ਤੋਂ ਵੀ ਜਿਹੜੇ ਦੋ ਵਿਅਕਤੀ ਆਏ ਸੀ ਕਿੱਦਾਂ ਦੇ ਸੀ, ਕਿੰਨੀ ਕੁ ਉਮਰ ਸੀ, ਕਾਹਤੇ ਆਏ ਸੀ ਦੋਵੇਂ ਜਣੇ?
ਉਹ ਮੇਰੇ ਕੋਲ ਤਾਂ ਜਿਹੜਾ ਇੱਕ ਪਹਿਲੋਂ ਆਇਆ ਨਾ, ਉਹ ਤਾਂ ਆਇਆ ਪੈਦਲ ਹੀ ਆਇਆ ਆ, ਪਤਾ ਕਹਿੰਦਾ ਬਾਜ਼ਾਰ ਚੋਂ ਆਉਣ ਡਿਆ ਸੀ ਤੇ ਉਹਨੇ ਆਣ ਕੇ ਮੈਨੂੰ ਪੁੱਛਿਆ ਆ।
ਹੂੰ ਅੱਛਾ।
ਉਹਨੇ ਬਾਬੇ ਵਾਲੇ ਕੱਪੜੇ ਪਾਏ ਸੀ, ਪਰਨਾ ਵੀ ਉਸ ਤਰ੍ਹਾਂ ਗੋਲ ਬੱਧਾ ਸੀ ਤੇ ਦੂਜਾ ਜਿਹੜਾ ਉਹ ਉਹਨਾਂ ਦੇ ਨਹੀਂ ਨਹੀਂ ਚਿ-
ਹੂੰ ਨਹੀਂ, ਬਾਬਿਆਂ ਕਿੱਦਾਂ ਦੇ ਭੰਗਵੇਂ ਕੱਪੜੇ ਪਾਏ ਸੀ, ਕਿੱਦਾਂ ਦੇ ਕੱਪੜੇ ਪਾਏ ਸੀ, ਗਲ 'ਚ ਕੋਈ ਸਾਫਾ ਪਾਇਆ ਸੀ, ਕੀ ਪਾਇਆ ਸੀਗਾ?
ਹਾਂ, ਪਰਨਾ ਵੀ ਹੈਗਾ ਸੀ ਉਹਨਾਂ ਦੇ ਗਲ ਹਾਲ ਦੇ ਵਿੱਚ, ਮਤਲਬ ਉਹ ਚਿੱਟੇ ਕੱਪੜੇ ਸੀ ਤੇ ਗ- ਗਲ ਦੇ ਵਿੱਚ ਇੱਕ ਇਹ ਮਾਲਾ ਜਿਹੀ ਵੀ ਪਾਈ ਸੀ ਉਹਨਾਂ, ਪਤਾ ਲੱਗਾ ਨਾ।
ਹੂੰ ਹੂੰ
ਤੇ ਮੈਂ ਇਹਨਾਂ ਦੇ ਉਹ ਹਾਲੀ ਆਇਆ ਹੀ ਆ ਤੇ ਉਸੇ ਵੇਲੇ ਮੈਨੂੰ ਮਗਰੋਂ ਦੂਜਾ ਆ ਗਿਆ ਬੜੇ ਉਹ ਗੋਡਿਆਂ ਨੂੰ ਹੱਥ। ਮੈਂ ਕਿਹਾ ਕੀ ਗੱਲ ਹੋ ਗਈ ਤੈਨੂੰ ਦੱਸ ਦੱਸ ਮੈਂ ਨਹੀਂ ਇਹੋ ਜਿਹਾ ਗੋਡਿਆਂ ਨੂੰ ਹੱਥ ਉੱਤੇ ਆਂਦਾ, ਮਹਾਰਾਜ ਤੁਹਾਡੇ ਤੇ ਬ- ਬੜੇ ਵੱਡੇ ਭਾਗ ਹੋ ਗਏ, ਤੁਹਾਂ ਦਰਸ਼ਨ ਕਰ ਲਏ ਆ ਤੇ ਬਾਬੇ ਦੇ, ਅਸੀਂ ਤੇ ਮੈਂ ਤਾਂ ਲੱਭਣ ਡਿਆ ਸਵੇਰ ਦਾ।
ਹੂੰ
ਬਸ ਉਹ ਉਹਨੇ ਨਾਲ ਮੈਨੂੰ ਮੁੜ ਕੇ ਉਹਨਾਂ ਦੇ ਬਾਬਾ ਗੱਲ ਕਰਨ ਲੱਗ ਪਿਆ। ਮੈਂ ਇੰਝ ਕਰੋ ਜੀ, ਤੁਸੀਂ ਇਹਨਾਂ ਦੇ ਰੁਮਾਲ ਰੁਮਾਲ ਲਾਓ, ਮੇਰੇ ਕੋਲ ਰੁਮਾਲ ਲਓ ਤੇ ਦੋਵੇਂ ਹੱਥ ਕਰੋ। ਦੋਵੇਂ ਹੱਥ ਕੀਤੇ ਨੇ, ਉਹਨੇ ਵਿੱਚ ਉਹ ਗੋਲੀ ਜਿਹੀ ਇੱਕ ਨਿੱਕੀ ਜਿਹੀ ਰੱਖੀ ਆ, ਪਤਾ ਕਹਿੰਦਾ ਜਿਹੜੀ ਮਿੱਟੀ ਜਿਹੇ ਰੰਗ ਦੀ ਸੀ। ਤੇ ਬਸ ਮੁੜ ਕੇ ਮੈਨੂੰ ਪਤਾ ਨਹੀਂ ਲੱਗਾ, ਮੈਂ ਹੱਕਾ ਬੱਕਾ ਰਹਿ ਗਿਆ, ਉਹਦਾ ਵਹਿੰਦਾ ਹੀ ਰਹਿ ਗਿਆ ਮੈਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਬਜ਼ੁਰਗਾਂ ਨਾਲ ਕੀ ਵਾਰਦਾਤ ਹੋ ਗਈ ਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਖਾਸ ਕਰਕੇ ਉਹਨਾਂ ਭੈਣਾਂ ਨੂੰ, ਭੈਣਾਂ ਨੂੰ, ਖਾਸ ਕਰਕੇ ਬਜ਼ੁਰਗਾਂ ਨੂੰ ਜਿਹੜੇ ਘਰੇ ਰਹਿੰਦੇ ਨੇ। ਇਸ ਤਰ੍ਹਾਂ ਅਸੀਂ ਅਕਸਰ ਦੇਖਦੇ ਹਾਂ ਵੀ ਦੁਪਹਿਰ ਦਾ ਸਮਾਂ ਹੁੰਦਾ, ਜਦੋਂ ਘਰ ਵਿੱਚ ਬਜ਼ੁਰਗ ਹੁੰਦੇ ਨੇ, ਔਰਤਾਂ ਹੁੰਦੀਆਂ ਨੇ, ਸਾਡੀਆਂ ਮਾਤਾਵਾਂ ਹੁੰਦੀਆਂ ਨੇ, ਲੋਕ ਬੈਲ ਖੜਕਾਉਂਦੇ ਨੇ, ਬੀਬੀਆਂ ਆਉਂਦੀਆਂ ਨੇ, ਬੰਦੇ ਆਉਂਦੇ ਨੇ, ਕਹਿੰਦੇ ਗਰਮੀ ਬੜੀ, ਪਾਣੀ ਪਿਆ ਦਿਓ। ਅਸੀਂ ਭਲਾ ਕਰਨ ਦੀ ਬਜਾਏ ਉਹਨਾਂ ਨੂੰ ਪਾਣੀ ਪਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਪੱਖੇ ਥੱਲੇ ਵੀ ਮੈਂ ਦੇਖਿਆ ਕਈ ਲੋਕ ਬਿਠਾਉਂਦੇ ਨੇ, ਪਰ ਹਾਲਾਤ ਦੇਖ ਲਓ ਕੀ ਨੇ। ਅੱਜ ਕੱਲ੍ਹ ਭਲਾ ਕਰਨ ਦਾ ਜ਼ਮਾਨਾ ਨਹੀਂ ਜੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਕੋਈ ਵੀ ਦਰਵਾਜ਼ਾ ਖੋਲ੍ਹੇ ਬਿਨਾਂ ਵਾਕਫੀ ਤੋਂ, ਬਿਨਾਂ ਅਣਜਾਣ ਬੰਦੇ ਨੂੰ ਨਾ ਹੀ ਘਰੇ ਵਾੜਿਓ, ਨਹੀਂ ਤੇ ਤੁਹਾਡਾ ਵੀ ਇਹ ਹਾਲਾਤ ਹੋ ਜਾਣੇ ਨੇ। ਇਹ ਬਾਬਾ ਜੀ ਨੂੰ ਬਾਬਿਆਂ ਦੇ ਦਰਸ਼ਨ ਮਹਿੰਗੇ ਪੈ ਗਏ ਨੇ। ਕਹਿੰਦੇ ਸੀ ਬਾਬੇ ਲਹਿਰਾ ਬਹਿਰਾ ਕਰ ਦਾਂਗੇ, ਬਾਬਾ ਜੀ ਦੇ ਲਹਿਰਾ ਬਹਿਰਾ ਹੋਈਆਂ ਨਹੀਂ, ਤੇ ਮੈਨੂੰ ਲੱਗਦਾ ਬਾਬਿਆਂ ਜ਼ਰੂਰ ਲਹਿਰਾ ਬਹਿਰਾ ਹੋ ਗਈਆਂ ਹੋਣੀ। ਦਿਹਾੜੀ ਚੰਗੀ ਪੈ ਗਈ ਆ। ਸਵੇਰ ਦਾ ਸਮਾਂ ਸੀ ਦਸ ਵਜੇ ਦਾ, ਪਹਿਲੀ ਵਾਰ ਕਰਕੇ ਗਏ ਨੇ। ਉਸ ਤੋਂ ਬਾਅਦ ਹਾਲਾਤ ਦੇਖ ਲਓ ਬਜ਼ੁਰਗਾਂ ਦੇ, ਅੱਸੀ ਪਚਾਸੀ ਸਾਲ ਦੀ ਉਮਰ ਹੋ ਗਈ ਆ। ਦਿਨ ਦਿਹਾੜੇ ਜ਼ਿੰਦਗੀ 'ਚ ਪਹਿਲਾ ਵਾਰਦਾਤ ਜਿਹੜਾ ਇਹਨਾਂ ਕੀਤਾ ਗਿਆ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਵੀਡੀਓ ਨਾਲ ਦਿਖਾਵਾਂਗੇ ਉਸ ਬਾਬੇ ਦੀ, ਉਸ ਨੌਜਵਾਨ ਦੀ, ਜਿਹੜਾ ਕਿ ਵੀਡੀਓ ਵਿੱਚ ਆ ਰਿਹਾ ਵਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੱਥੇ ਵੀ ਤੁਹਾਨੂੰ ਲੱਗੇ ਪਤਾ ਇਹਨਾਂ ਬੰਦਿਆਂ ਦਾ, ਪੁਲਿਸ ਨੂੰ ਜ਼ਰੂਰ ਵਾਰਦਾਤ ਬਦਲ ਜਿਹੜਾ ਕੀ ਦੱਸ ਦਿਓ, ਤਾਂ ਜੋ ਕਿ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਹੋਰ ਕੋਈ ਨਾ ਲੁੱਟਿਆ ਜਾ ਸਕੇ ਬਾਬਿਆਂ ਦੇ ਚੱਕਰਾਂ 'ਚ। ਇਸ ਤਮਾਮ ਮੁੱਦੇ 'ਤੇ ਗੱਲਬਾਤ ਕਰਾਂਗੇ। ਸਰਬਜੀਤ ਸਿੰਘ ਹੈਰੀ ਵੀ ਮੌਕੇ ਤੇ ਆਏ ਨੇ। ਹੈਰੀ, ਕਿਸ ਤਰ੍ਹਾਂ ਦੇਖਦੇ ਹੋ? ਬਾਬਾ ਜੀ ਨੂੰ ਕਹਿੰਦੇ ਸੀ ਲਹਿਰਾ ਬਹਿਰਾ ਕਰ ਦਾਂਗੇ, ਕਿ ਲੱਗਦਾ ਬਾਬਾ ਜੀ ਦੀ ਲਹਿਰਾ ਬਹਿਰਾ ਹੋਈਆਂ ਨਹੀਂ, ਉਸ ਉਸ ਬਾਬੇ ਦੀ ਲਹਿਰਾ ਬਹਿਰਾ ਹੋ ਗਈਆਂ ਨੇ?
ਜਿੰਨੇ ਕੁ ਵੀ ਬਾਬੇ ਆ ਉਹਨਾਂ ਦੀਆਂ ਲਹਿਰਾਂ ਬਹਿਰਾਂ ਹੁੰਦੀਆਂ, ਲੋਕਾਂ ਦੀਆਂ ਲਹਿਰਾਂ ਬਹਿਰਾਂ ਨਹੀਂ ਹੁੰਦੀਆਂ। ਲੋਕਾਂ ਦੀ ਲੁੱਟ ਹੁੰਦੀ ਆ, ਆਰਥਿਕ ਲੁੱਟ ਹੁੰਦੀ ਆ, ਨਿੱਜੀ ਲੁੱਟ ਹੁੰਦੀ ਆ ਉਹਨਾਂ ਦੀ, ਇਹ ਸ਼ੁਰੂ ਤੋਂ ਹੁੰਦਾ ਆ। ਪਰ ਇਹ ਜਿਹੜਾ ਲੁੱਟਣ ਦਾ ਨਵਾਂ ਢੰਗ ਨਾਲ ਲੱਭ ਲਿਆ, ਕਿਉਂਕਿ ਪਹਿਲਾਂ ਇਸੇ ਬਾਜ਼ਾਰ 'ਚ ਥੋੜ੍ਹਾ ਸਮਾਂ ਪਹਿਲਾਂ ਏਟੀਐਮ ਲੁੱਟਿਆ ਜਾਂਦਾ ਰਾਤ ਦੇ ਵੇਲੇ, ਇਸੇ ਬਾਜ਼ਾਰ 'ਚ ਥੋੜ੍ਹਾ ਅੱਗੇ ਚਲੇ ਜਾਈਏ ਦਿਨੇ ਦਿਹਾੜੇ ਇੱਕ ਦੁਕਾਨਦਾਰ ਨੂੰ ਗੋਲੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ ਲੁੱਟ ਦੇ ਚੱਕਰ 'ਚ। ਉਹਦੇ ਗੱਲੇ 'ਚੋਂ ਪੈਸੇ ਕੱਢੇ ਜਾਂਦੇ ਤੇ ਜਦੋਂ ਵਿਰੋਧ ਕਰਦਾ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਆ ਇੱਕ ਬਜ਼ੁਰਗ ਨੂੰ। ਬੜੀ ਦੁਖਾਂਤ ਦੀ ਗੱਲ ਆ ਵੀ ਹੁਣ ਜਿਹੜੇ ਟਾਰਗੇਟ ਸਾਡੇ ਬਜ਼ੁਰਗ ਹੋ ਗਏ, ਸਾਡੀਆਂ ਬਜ਼ੁਰਗ ਮਾਵਾਂ ਹੋ ਗਈਆਂ ਜਿਹੜੀਆਂ ਘਰੋਂ ਨਿਕਲਦੀਆਂ, ਜਿਨ੍ਹਾਂ ਦੀਆਂ ਚੈਨੀਆਂ ਲਾਹੀਆਂ ਜਾਂਦੀਆਂ, ਜਿਨ੍ਹਾਂ ਦੇ ਕੰਨ ਪਾੜੇ ਜਾਂਦੇ ਆ ਵਾਲੀਆਂ ਲਾਉਣ ਦੇ ਚੱਕਰ 'ਚ। ਅੱਜ ਇਹ ਬਜ਼ੁਰਗ ਸਾਡੇ ਕੋਈ ਅੱਸੀ ਪਚਾਸੀ ਪਚਾਸੀ ਸਾਲ ਦੇ ਆ, ਇਹਨਾਂ ਨੂੰ ਕੋਈ ਬਾਬੇ ਆਣ ਕੇ ਠੱਗਣ ਦੇ ਚੱਕਰ 'ਚ ਰੁਮਾਲ ਦਿੰਦੇ ਆ ਤੇ ਉਹ ਰੁਮਾਲ ਨਾਲ ਜਿਹੜੇ ਇਹਨਾਂ ਦੀ ਸੁੱਧ ਬੁੱਧ ਜਿਹੜੀ ਆ ਖਤਮ ਹੋ ਜਾਂਦੀ ਆ। ਮੰਨ ਲਓ ਵੀ ਉਹ ਜਿਹੜੇ ਕੈਮੀਕਲ ਇਹਨਾਂ ਨੂੰ ਦਿੱਤਾ ਗਿਆ, ਜੋ ਕੈਮੀਕਲ ਇਹਨਾਂ ਤੇ ਕੋਈ ਜ਼ਿਆਦਾ ਮਾੜਾ ਪ੍ਰਭਾਵ ਕਰਦੇ, ਅੱਸੀ ਪਚਾਸੀ ਸਾਲ ਦੀ ਉਮਰ ਆ, ਇਹ ਅਨਕੌਂਸ਼ੀਅਸ ਹੋਏ ਥੋੜ੍ਹੀ ਦੇਰ ਲਈ, ਜੇ ਲਗਾਤਾਰ ਅਨਕੌਂਸ਼ੀਅਸ ਹੋ ਜਾਣ ਤੇ ਫਿਰ ਮਤਲਬ ਕੋਈ ਭਾਣਾ ਵੀ ਵਾਪਰ ਸਕਦਾ।
ਅੱਜ ਇਹ ਬਾਜ਼ਾਰ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ, ਕਿਸੇ ਦਾ ਏਸੀ ਲਾਇਆ ਜਾ ਰਿਹਾ, ਕਿਸੇ ਦਾ ਬਾਹਰੋਂ ਸਮਾਨ ਚੁੱਕ ਕੇ ਲੈ ਕੇ ਜਾਇਆ ਰਿਹਾ, ਮੈਂ ਸ਼ਰੇਆਮ, ਇਹ ਨਹੀਂ ਵੀ ਲੁਕਾਵੇਂ ਨਾ। ਤੇ ਰਾਤ ਨੂੰ ਜਿਹੜੇ ਵਿਚਾਰੇ ਅ, ਦੁਕਾਨਦਾਰ ਆ, ਉਹ ਆਪਣੇ ਏਸੀ ਗਵਾ ਜਾਂਦੇ, ਇੱਥੋਂ ਏਸੀ ਚੋਰੀ ਕਰਕੇ ਲੈ ਜਾਂਦੇ ਚੋਰ। ਬੜੇ ਹਾਲਾਤ ਮਾੜੇ ਆ ਸਾਡੇ ਇਸ ਇਲਾਕੇ ਦੇ। ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਕਹਿ ਰਹੇ ਆ ਵੀ ਨਸ਼ੇ ਕਾਰਨ, ਇਹ ਵੱਡਾ ਕਾਰਨ ਹੈ ਕਿ ਨਸ਼ਾ ਵਾ, ਨਸ਼ੇ ਕਰਕੇ ਇਹੋ ਜਿਹੇ ਹਾਲਾਤ ਪੈਦਾ ਹੋ ਗਏ। ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਅਸੀਂ ਜਿਹੜੇ ਆ ਕੰਮਕਾਰ ਵਾਲੇ ਬੰਦੇ ਆ, ਅਸੀਂ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ, ਕਿਰਤੀ ਲੋਕ ਆ। ਅਸੀਂ ਆਪਣੀਆਂ ਮਾਵਾਂ, ਭੈਣਾਂ, ਬੱਚੀਆਂ ਨੂੰ ਘਰ ਛੱਡ ਕੇ ਆਪਣੀਆਂ ਦੁਕਾਨਾਂ ਤੇ ਆ ਜਾਂਦੇ ਆ ਤੇ ਆਪਣਾ ਕੰਮ ਕਰਦੇ ਆ। ਤੇ ਇਹੋ ਜਿਹੇ ਲੋਕ ਘਰਾਂ 'ਚ ਜਾ ਕੇ ਵੀ, ਕਿਉਂ ਵੀ ਪਿਛਲੇ ਸਮੇਂ 'ਚ ਘਰਾਂ ਦੇ ਵਿੱਚ ਵੀ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਜਿਨ੍ਹਾਂ ਦੇ ਘਰਾਂ ਦੇ ਘਰ ਲੁੱਟ ਲਏ ਗਏ ਆ ਇਹ- ਇਹੋ ਜਿਹੇ ਕੈਮੀਕਲ ਸੰਘਾ ਕੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਘਰ ਦੇ ਵਿੱਚ ਇਹੋ ਜਿਹੇ ਬਾਬਿਆਂ ਤੋਂ ਜਿਹੜਾ ਸੁਚੇਤ ਰਹਿਣ। ਨਾਲ ਦੀ ਨਾਲ ਅਸੀਂ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਅ, ਇੱਕ ਇਨਾਮ ਰੱਖਦੇ ਹਾਂ ਵੀ ਜਿਹੜਾ ਕੋਈ ਅ, ਅ, ਇਹੋ ਜਿਹੀ ਖਬਰ ਸਾਨੂੰ ਦੱਸੂਗਾ ਵੀ ਇਹ ਲੋਕ ਨੇ ਜਿਹੜੇ ਲੁੱਟਾਂ ਕਰ ਰਹੇ ਨੇ, ਜਿਹੜੇ ਇੱਥੋਂ ਬਾਬਾ ਜੀ ਕੋ, ਬਜ਼ੁਰਗਾਂ ਕੋ ਅ, ਜਿਹੜੀ ਆ ਲੁੱਟ ਕਰ ਗਏ ਆ, ਅਸੀਂ ਉਹਨੂੰ ਵੀਹ ਹਜ਼ਾਰ ਰੁਪਏ ਦਾ ਇਨਾਮ ਦਵਾਂਗੇ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ, ਤੇ ਨਾਲ ਉਹਦਾ ਨਾਮ ਵੀ ਗੁਪਤ ਰੱਖਾਂਗੇ। ਸਾਰਿਆਂ ਨੂੰ ਬੇਨਤੀ ਹੈ ਵੀ ਉਹਨਾਂ ਦੀ ਪਛਾਣ ਕਰੋ, ਤਾਂ ਜੋ ਇਹੋ ਜਿਹੀ ਵਾਰਦਾਤ ਹੋਰ ਸਾਡੇ ਕਿਸੇ ਬਜ਼ੁਰਗ, ਮਾਂ, ਭੈਣ ਜਾਂ ਸਾਡੇ ਬਾਪ ਨਾਲ ਨਾ ਹੋ ਜਾਵੇ, ਤਾਂ ਜੋ ਅਸੀਂ ਇਸ ਸਿਸਟਮ ਨੂੰ ਠੀਕ ਕਰ ਸਕੀਏ, ਠੀਕ ਕਰਕੇ ਜਿਹੜੇ ਸਾਡੇ ਬਜ਼ੁਰਗ, ਮਾਵਾਂ, ਭੈਣਾਂ, ਧੀਆਂ ਜਿਹੜੀਆਂ ਸੜਕ ਤੇ ਸੁਚਾਰੇ ਢੰਗ ਨੂੰ ਚੱਲ ਸਕਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ, ਸਰਬਜੀਤ ਸਿੰਘ ਹੈਰੀ ਨੇ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਵੀਹ ਹਜ਼ਾਰ ਰੁਪਏ ਦਾ ਇਨਾਮ ਰੱਖ ਦਿੱਤਾ ਗਿਆ ਵਾ। ਜਿਹੜਾ ਵੀ ਵੀਹ ਹਜ਼ਾਰ ਰੁਪਏ ਦਾ ਇਨਾਮ ਉਸ ਵਕਤ ਹੀ ਦਿੱਤਾ ਜਾਊਗਾ ਜਿਹੜਾ ਇਹਨਾਂ ਬੰਦਿਆਂ ਦੀ ਭਾਲ ਕਰੂਗਾ ਅਤੇ ਉਹਨਾਂ ਨਾਲ ਗੁਪਤ ਰੱਖਿਆ ਜਾਊਗਾ।